ਸਿੱਖਸ ਆਫ ਅਮਰੀਕਾ ਦੇ ਵੱਲੋਂ ਨਵੇਂ-ਨਵੇਂ ਕੀਰਤੀਮਾਨ ਸਥਾਪਿਤ ਕੀਤੇ ਜਾ ਰਹੇ ਨੇ। ਸਿੱਖਸ ਆਫ ਅਮਰੀਕਾ ਦਾ ਨਵਾਂ ਦਫ਼ਤਰ ਲੁਧਿਆਣਾ ਦੇ ਵਿੱਚ ਖੋਲ੍ਹਿਆ ਗਿਆ ਹੈ, ਜਿਸ ਵਿੱਚ ਕੰਵਰਜੀਤ ਸਿੰਘ ਸੋਨੀ ਤੇ ਉਹਨਾਂ ਦੇ ਨਾਲ ਗੁਰਮੀਤ ਸਿੰਘ New York, Varinder Singh all India coordinator ਤੇ ਇਲਾਕਾ ਨਿਵਾਸੀ ਮੌਜੂਦ ਸਨ। ਸਿੱਖਸ ਆਫ ਅਮਰੀਕਾ the team ਨੇ ਸੋਨੀ ਜੀ ਤੇ ਕਵਲਜੀਤ ਸੋਨੀ ਨੂੰ ਜੀ ਆਇਆਂ ਕਿਹਾ ਤੇ ਕਵਲਜੀਤ ਸੋਨੀ ਨੇ ਵੀ ਸਿੱਖਸ ਆਫ ਅਮਰੀਕਾ the Puri team ਨੂੰ ਪੰਜਾਬ ਵਿੱਚ ਆਫਿਸ ਖੁੱਲ੍ਹਣ ਤੇ ਵਧਾਈ ਦਿੱਤੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਅਮੇਜ਼ਿੰਗ ਟੀਵੀ। ਸੋ ਅੱਜ ਸਾਡੇ ਵਿੱਚ ਪਹੁੰਚੇ ਆ ਕਵਲਜੀਤ ਸੋਨੀ ਜੀ ਪਹੁੰਚੇ ਹੈਗੇ, ਗੱਲਬਾਤ ਕਰਦੇ ਆ ਕੀ ਕਹਿੰਦੇ ਹੈਗੇ ਆ। ਔਰ ਸੋਨੀ ਸਾਹਿਬ, ਸਵਾਗਤ ਹੈ ਤੁਹਾਡਾ ਅਮੇਜ਼ਿੰਗ ਟੀਵੀ 'ਚ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਔਰ ਮੈਂ ਵੀ ਸਪੈਸ਼ਲੀ ਅਮਰੀਕਾ ਤੋਂ ਆਇਆ। ਇੱਥੇ ਸਿੱਖਸ ਆਫ ਅਮਰੀਕਾ the office ਲੁਧਿਆਣੇ ਵਿੱਚ ਖੋਲ੍ਹਿਆ ਹੈ ਔਰ ਇਸ ਨੂੰ ਉਪਰਾਲਾ ਦੇਣ ਵਾਲੇ ਸਾਡੇ ਇੰਡੀਆ ਦੇ ਇੰਚਾਰਜ ਸਰਦਾਰ ਵਰਿੰਦਰ ਸਿੰਘ, ਇਹਨਾਂ ਦੇ ਕਰਕੇ ਇੱਥੇ ਹੋਇਆ। ਅਸੀਂ ਸਾਰੇ ਇਹਨਾਂ ਦੇ ਨਾਲ ਹਾਂ। ਜਿਤਨੇ ਵੀ ਕੰਮ ਸਿੱਖਸ ਆਫ ਅਮਰੀਕਾ ਇੱਥੇ ਕਰ ਰਹੀ ਹੈ ਕਈ, ਔਰ ਮੈਂ ਉਹਨਾਂ ਦੇ ਨਾਮ ਹੀ ਲਵਾਂਗਾ, ਸਕੂਲਾਂ ਦੇ ਵਾਸਤੇ ਬਾਈਸਕਲਾਂ ਦਾ, ਬੱਚਿਆਂ ਦੇ ਵਿਆਹ ਸ਼ਾਦੀਆਂ ਦਾ, ਬੱਚਿਆਂ ਦੇ ਲੰਗਰ ਵਗੈਰਾ ਦੇ, ਹੋਰ ਗਰੀਬਾਂ ਦੇ ਵਿੱਚ ਜਿਹੜਾ ਵੀ ਹੁੰਦਾ ਹੈ। ਪਿਛਲੇ ਸਾਲ ਅਸੀਂ ਅੰਮ੍ਰਿਤਸਰ ਆਏ ਸੀ, ਉੱਥੇ ਵੀ ਕਾਫੀ ਇਸ ਚੀਜ਼ ਨੂੰ ਵਧਾਵਾ ਦਿੱਤਾ ਸੀ ਕਿ ਅਸੀਂ ਜਿਹੜੀ ਵੀ ਇੰਡੀਆ ਵਿੱਚ, ਜਿਹੜੀ ਵੀ ਪੰਜਾਬ ਦੇ ਵਿੱਚ ਸੇਵਾ ਦੀ ਜ਼ਰੂਰਤ ਹੈ, ਸਿੱਖਸ ਆਫ ਅਮਰੀਕਾ ਉੱਥੇ ਹਾਜ਼ਰ ਹੈ ਕਰਨ ਵਾਸਤੇ। ਔਰ ਅਸੀਂ ਅੱਜ ਇੱਥੇ ਦਫ਼ਤਰ ਸਪੈਸ਼ਲੀ ਆਪਣਾ ਆਫਿਸ ਖੋਲ੍ਹ ਕੇ ਸਭ ਨੂੰ ਵਧਾਈ ਹੋਵੇ, ਸਿੱਖਸ ਆਫ ਅਮਰੀਕਾ the team ਨੂੰ ਵਧਾਈ ਹੋਵੇ, ਸਭ ਸੰਗਤ ਨੂੰ, ਔਰ ਜਿਹੜੇ ਜਿਹੜੇ ਵੀ ਸਹਿਯੋਗ ਦੇਣਗੇ ਉਹਨਾਂ ਦੀ ਬੜੀ ਬੜੀ ਮਿਹਰਬਾਨੀ ਹੋਵੇ।
ਸੋਨੀ ਸਾਹਿਬ, ਇੱਕ ਗੱਲ ਮੈਂ ਤੁਹਾਨੂੰ ਕਹੂੰਗਾ, ਜਿਹੜਾ ਸਿੱਖ ਆਫ ਅਮਰੀਕਾ ਕਾਫੀ ਸਮੇਂ ਤੋਂ ਅੱਛੇ ਕੰਮ ਕਰਦੇ ਆ ਔਰ ਜਿਹੜਾ 11 ਤਰੀਕ ਨੂੰ ਜਿਹੜਾ ਕੁੜੀਆਂ ਦੇ ਵਿਆਹ ਕਰਨ ਜਾ ਰਹੇ ਹੈਗੇ, ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ?
ਉਹਨਾਂ ਵਾਸਤੇ ਇਹ ਮੈਂ ਕਹਾਂਗਾ ਕਿ ਅਸੀਂ ਪਹਿਲਾਂ ਵੀ ਕੀਤਾ ਹੈ, ਪਰ ਇਸ ਵਾਰ I think 24 families ਜਿਹੜੀਆਂ ਹਨ, ਉਹ ਵਿਆਹ ਵਾਸਤੇ ਤਿਆਰ ਹੋਈਆਂ ਹਨ। ਕੁੜੀ ਮੁੰਡੇ ਦਾ ਇਹ ਬੜਾ ਜ਼ਿੰਮੇਵਾਰੀ ਦਾ ਕੰਮ ਹੈ ਔਰ ਜ਼ਿੰਮੇਵਾਰੀ ਇਸ ਕਰਕੇ ਵੀ ਮੈਂ ਕਹਾਂਗਾ ਕਿਉਂਕਿ ਪਤਾ ਹੋਣਾ ਚਾਹੀਦਾ ਹੈ ਵੀ ਕੁੜੀ ਕਿਹੜੇ ਘਰ ਜਾ ਰਹੀ ਹੈ, ਮੁੰਡਾ ਕਿੱਦਾਂ ਦਾ ਹੈ। ਇਹ ਬੜੀ, ਹਾਲਾਂਕਿ ਅਸੀਂ ਸਹੀ ਤਰੀਕੇ ਨਾਲ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਉਹਨਾਂ ਦੇ ਲਾਵਾਂ ਫੇਰੇ ਲੈਣੇ ਆ, ਪਰ ਫਿਰ ਵੀ ਇਹ ਸਾਨੂੰ ਦੇਖਣਾ ਪਏਗਾ ਕਿ ਇਹ ਪਰਿਵਾਰ ਜਿਹੜੇ ਨੇ ਅੱਗੋਂ ਸੁਖੀ, ਇਹ ਕੋਈ ਟੈਂਪਰੇਰੀ ਵਿਆਹ ਨਹੀਂ ਜੀ, ਇਹ ਜ਼ਿੰਦਗੀ ਦੇ ਸਾਥ ਹਨ ਔਰ ਇਹਨਾਂ ਨੂੰ ਅੱਗੇ ਵਧਣ ਵਾਸਤੇ ਸਾਡਾ ਪੂਰਾ ਸਹਿਯੋਗ ਮਿਲੇਗਾ।
ਜੀ, ਔਰ ਬੜਾ ਅੱਛਾ ਮੈਸੇਜ ਦਿੱਤਾ ਹੈਗਾ। ਵਿੱਚ ਸਿੱਖ ਆਫ ਅਮਰੀਕਾ ਨਿਊਯਾਰਕ ਤੋਂ ਇੱਥੇ ਪਹੁੰਚੇ ਹੈਗੇ ਨੇ, ਆਪਾਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਹੈਗੇ ਨੇ, ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਲੁਧਿਆਣੇ ਪਹੁੰਚੇ ਹਾਂ। ਵਰਿੰਦਰ ਜੀ ਮੇਰੇ ਨਾਲ ਨੇ ਅਮੇਜ਼ਿੰਗ ਟੀਵੀ ਤੋਂ। ਬੜੀ ਖੁਸ਼ੀ ਹੋਈ ਕਿ ਅਸੀਂ ਜਿਹੜਾ ਸਿੱਖਸ ਆਫ ਅਮਰੀਕਾ ਵਾਸ਼ਿੰਗਟਨ ਤੋਂ ਚੱਲ ਰਿਹਾ ਹੈ ਔਰ ਕਾਫੀ ਟਾਈਮ ਤੋਂ USA ਦੇ ਵਿੱਚ ਐਕਟਿਵ ਹੈਗਾ ਜ਼ਰੂਰਤਮੰਦ ਲੋਕਾਂ ਦੇ ਮਦਦ ਵਾਸਤੇ, ਤੇ ਹੁਣ ਪਿਛਲੇ ਕੁਝ ਸਮੇਂ ਤੋਂ ਪੰਜਾਬ ਦੇ ਵਿੱਚ ਵੀ ਜਿੱਥੇ ਜਿੱਥੇ ਵੀ ਜ਼ਰੂਰਤ ਪੈਂਦੀ ਹੈ ਦਵਾਈਆਂ ਦੀ ਜਾਂ ਵਿਆਹ ਸ਼ਾਦੀਆਂ ਦੀ, ਜ਼ਰੂਰਤਮੰਦ ਪਰਿਵਾਰਾਂ ਦੇ ਬੱਚਿਆਂ ਦੀਆਂ ਸ਼ਾਦੀਆਂ, ਉਹਨਾਂ ਵਾਸਤੇ ਅਸੀਂ ਇਹ ਜਿਹੜਾ ਸੈਂਟਰਲਾਈਜ਼ ਅੱਜ ਲੁਧਿਆਣਾ ਦੇ ਵਿੱਚ ਆਫਿਸ ਖੋਲ੍ਹਿਆ ਤੇ ਵਰਿੰਦਰ ਜੀ ਅਮੇਜ਼ਿੰਗ ਟੀਵੀ ਤੋਂ ਮੇਰੇ ਨਾਲ ਖੜ੍ਹੇ ਨੇ, ਇਹ ਸਾਰਾ ਹੈਡਿੰਗ ਕਰ ਰਹੇ ਨੇ ਉੱਥੇ ਵੀ, US ਵਿੱਚ ਵੀ ਔਰ ਇੱਥੇ ਇੰਡੀਆ 'ਚ ਵੀ। ਤੇ ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਵਾਂ ਤੇ ਜਿੱਥੇ ਤੱਕ ਵੀ ਹੋ ਸਕੇ ਸਾਡਾ ਵੀ ਸਹਿਯੋਗ ਜਿੰਨਾ ਵੀ ਸਾਡੇ ਡਿਊਟੀ ਲਾਉਣਗੇ, ਅਸੀਂ ਨਾਲ ਦੇ ਨਾਲ ਕਰਦੇ ਰਵਾਂਗੇ। ਇਸ ਵੇਲੇ ਇਹ ਜੋ ਅਸੀਂ ਪੰਜਾਬ 'ਚ ਰਹਿ ਕੇ ਪੰਜਾਬ 'ਚ ਆਏ ਹੋਏ ਹਾਂ ਅੱਜ ਕੱਲ੍ਹ ਤੇ ਦੇਖ ਰਹੇ ਹਾਂ ਕਿ ਜਿੱਥੇ ਜਿੱਥੇ ਵੀ ਇਹ ਕਾਫੀ, ਇਹ ਨਹੀਂ ਹੈ ਕਿ ਖਾਲੀ ਵਿਆਹ ਸ਼ਾਦੀਆਂ, ਹੋਰ ਵੀ ਬੜੇ ਇਹੋ ਜਿਹੇ ਕੰਮ ਨੇ ਜਿਹੜੇ ਕਰਨ ਵਾਲੇ ਹੈਗੇ ਨੇ। ਤੇ ਸਾਡੀ ਕੋਸ਼ਿਸ਼ ਇਹ ਹੋਏਗੀ ਕਿ ਸਿੱਖਸ ਆਫ ਅਮਰੀਕਾ ਦੇ ਵੱਲੋਂ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਇੱਦਾਂ ਦੇ ਕੰਮ ਕੀਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ, ਤੋ ਮੈਂ ਤਾਂ ਕਹੂੰਗਾ ਇੱਦਾਂ ਦੇ ਕੰਮ, ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ। ਔਰ ਆਪਾਂ ਗੱਲਬਾਤ ਕਰਦੇ ਹੈਗੇ, ਆਪਾਂ ਸੋਨੀ ਸਾਹਿਬ ਨਾਲ ਦੁਬਾਰਾ ਫਿਰ ਗੱਲ ਕਰਾਂਗੇ। ਹਾਂਜੀ ਸੋਨੀ ਸਾਹਿਬ।
ਮੈਂ ਇੱਕ ਚੀਜ਼ ਕਹਿਣਾ ਕਿ ਹੁਣ ਅੱਗੇ ਵਿਆਹ ਦਾ ਪ੍ਰੋਗਰਾਮ ਜਿਹੜਾ ਤੁਸੀਂ ਦੱਸ ਰਹੇ ਸੀ 11 ਤਰੀਕ ਨੂੰ ਵਿਆਹ ਦਾ ਪ੍ਰੋਗਰਾਮ, ਇੱਥੇ ਇਤਨੀਆਂ ਸ਼ਾਦੀਆਂ ਹੋਣੀਆਂ ਹਨ, ਉਸ ਵਾਸਤੇ ਸਾਡੇ ਚੇਅਰਮੈਨ ਸਰਦਾਰ ਜਸਦੀਪ ਸਿੰਘ ਜੱਸੀ ਵੀ ਆ ਰਹੇ ਆ, 8-9 ਤਾਰੀਖ ਉਹ ਵੀ ਆ ਰਹੇ ਆ। ਤੇ ਇਸ ਚੀਜ਼ ਨੂੰ ਪਰਸਨਲੀ ਬਲੈਸਿੰਗਸ ਵਾਸਤੇ ਉਹ ਇੱਥੇ ਪਹੁੰਚ ਰਹੇ ਆ, ਕਿਉਂਕਿ ਚੰਗੇ ਕੰਮਾਂ ਵਿੱਚ ਚੰਗੇ ਬੰਦਿਆਂ ਦੀ ਜ਼ਰੂਰਤ ਹੁੰਦੀ ਹੈ। ਔਰ ਸਿੱਖਸ ਆਫ ਅਮਰੀਕਾ the sorry team ਸਾਡੇ ਨਿਊਯਾਰਕ ਦੇ ਵੀ ਹਨ, ਵਰਿੰਦਰ ਜੀ ਜਿਹੜੇ ਕਿ ਇੱਥੇ ਲੁਧਿਆਣੇ ਬੇਸਡ ਹਨ ਔਰ ਮੈਂ ਉੱਥੇ ਵਾਸ਼ਿੰਗਟਨ DC ਹੁੰਨਾ, ਤੇ ਅਸੀਂ ਸਾਰੇ ਇਸ ਕਰਕੇ ਇਕੱਠੇ ਹੋਏ ਹਾਂ ਕਿ ਅੱਗੇ ਕਿਸ ਤਰ੍ਹਾਂ ਹੋਰ ਅੱਗੇ ਵਧਿਆ ਜਾਏ, ਹੋਰ ਅੱਗੇ ਲੋਕਾਂ ਦੀ ਸੇਵਾ ਕੀਤੀ ਜਾਏ, ਪੰਜਾਬ ਦੀ ਸੇਵਾ ਕੀਤੀ ਜਾਏ, ਇੰਡੀਆ ਦੀ ਸੇਵਾ ਕੀਤੀ ਜਾਏ। That's all.
ਔਰ ਬਹੁਤ ਅੱਛਾ ਮੈਸੇਜ ਦਿੱਤਾ ਹੈ। ਔਰ ਗੱਲਬਾਤ ਕਰਦੇ ਹਾਂ ਹੁਣ ਆਪਣਾ ਵਰਿੰਦਰ ਸਰ ਜੀ ਨਾਲ, ਜੋ ਆਪਣੇ MD ਹੈਗੇ ਨੇ। ਸਰ, ਸਵਾਗਤ ਹੈ ਅਮੇਜ਼ਿੰਗ, ਕੀ ਕਹਿਣਾ ਚਾਹੁੰਦੇ ਸਰ?
ਅਵਲ ਅੱਲਾ ਨੂਰ ਉਪਾਇਆ, ਕੁਦਰਤ ਦੇ ਸਭ ਬੰਦੇ। ਇਸ ਵਾਕ ਨੂੰ ਲੈ ਕੇ ਸਿੱਖਸ ਆਫ ਅਮਰੀਕਾ ਚੱਲੀ ਹੈ। ਸਰਦਾਰ ਜਸਦੀਪ ਸਿੰਘ ਜੱਸੀ ਚੇਅਰਮੈਨ, ਔਰ ਉਹਨਾਂ ਨੇ ਨੀਂਹ ਪੱਥਰ ਰੱਖਿਆ। ਸਿੱਖਸ ਆਫ ਅਮਰੀਕਾ ਦੇ ਕਵਲਜੀਤ ਸਿੰਘ ਸੋਨੀ ਸਾਡੇ ਨਾਲ ਨੇ, ਪ੍ਰਧਾਨ ਸਾਹਿਬ ਨੇ, ਇਹ ਵੀ ਨਾਲ ਸਿੱਖਸ ਆਫ ਅਮਰੀਕਾ ਰਨ ਕਰਦੇ। ਕਵਲਜੀਤ ਸਿੰਘ ਸੋਨੀ, ਸੇਠੀ ਸਾਹਿਬ, ਹੋਰ ਵੀ ਕਾਫੀ ਜਣੇ ਨੇ, ਉਹਨਾਂ ਦੇ ਨਾਲ ਸਾਰੀ ਟੀਮ ਦੇ ਨਾਲ ਸਹਿਯੋਗ ਦੇ ਨਾਲ ਜਿਹੜੇ ਪਿੱਛੇ ਮੇਰੇ ਕੰਮ, ਜਿਹੜੀਆਂ ਪਿੱਛੇ ਫੋਟੋਆਂ ਜਾਂ ਫਲੈਕਸਾਂ ਲੱਗੀਆਂ ਹੋਈਆਂ, ਇਹ ਪੂਰੇ 2 ਸਾਲਾਂ ਦੇ ਕੰਮ ਨੇ। ਕਿੱਥੇ ਕਿੱਥੇ ਪਾਣੀ ਫਲੱਡ ਆਇਆ, ਅਮਰੀਕਾ ਤੋਂ ਕੱਪੜੇ ਸ਼ੁਰੂ ਕੀਤੇ, ਟੈਂਪਾ ਦੇ ਵਿੱਚ ਕੰਮ ਕੀਤਾ, ਉਸ ਤੋਂ ਬਾਅਦ ਸਕੂਲ ਦੇ ਵਿੱਚ ਕੰਮ ਕੀਤਾ। ਜਦੋਂ ਦੇਖਦਾ ਮੇਰਾ ਦਿਲ ਖੁਸ਼ ਹੋ ਜਾਂਦਾ। ਬੱਚੀਆਂ ਦੇ ਪਿੱਛੇ ਵਿਆਹ ਕਰਾਏ, ਵੱਖਰੇ ਵੱਖਰੇ ਪਿੰਡ ਤੇ ਜਾ ਕੇ ਵਿੱਚ ਜਾ ਕੇ ਜਿਨ੍ਹਾਂ ਨੂੰ ਪ੍ਰੋਬਲਮ ਪੈ ਗਈ ਸੀ ਬਿਮਾਰੀ, ਜਿੱਥੋਂ ਪਾਣੀ ਦੀ ਬਿਮਾਰੀ ਕਰਕੇ, ਉਹਨਾਂ ਨੂੰ ਦਵਾਈਆਂ ਦੇ ਉਹਨਾਂ ਨੂੰ ਰਿਲੀਫ ਦਿੱਤਾ, ਸਾਰੇ ਕੰਮ ਕੀਤੇ। ਸਿੱਖਸ ਆਫ ਅਮਰੀਕਾ ਦੇ ਫੂਡ ਸਪਲਾਈ ਦਿੱਤੀ, ਪੈਕਟ ਬਣਾ ਕੇ 2-2 ਕਿਲੋ ਦੇ, 5-5 ਕਿਲੋ ਦੇ, ਜਿਹੜੀ ਚੀਜ਼ ਦੀ ਜਿੱਥੇ ਜ਼ਰੂਰਤ ਸੀ, ਜਿੱਥੇ ਫੋਨ ਆਇਆ, ਕੋਵਿਡ ਦੇ ਟਾਈਮ ਤੇ ਵੀ ਕੰਮ ਕੀਤਾ। ਹਮੇਸ਼ਾ ਕਰਦੀ ਰਹੀ। ਇੱਕ ਸਭ ਤੋਂ ਵੱਡਾ ਉਪਰਾਲਾ 14 ਬੱਚਿਆਂ ਦੇ ਵਿਆਹ, 101 ਆਪਾਂ ਕਿਹਾ ਸੀ, ਲੇਕਿਨ ਸਾਡੇ ਕੋਲ ਬੱਚੇ ਨਹੀਂ ਪੂਰੇ ਹੋਏ, ਬੱਚੀ ਬੱਚਿਆਂ, ਲੇਕਿਨ ਸਿਰਫ 14 ਪੂਰੇ ਹੋਏ ਨੇ। ਤੇ ਕਵਲਜੀਤ ਸਿੰਘ ਸੋਨੀ ਆਸ਼ੀਰਵਾਦ ਦੇਣ ਵਾਸਤੇ, ਜਸਦੀਪ ਸਿੰਘ ਜੱਸੀ ਜੀ, ਤਾਹਰ ਸਾਹਿਬ ਵੀ ਆ ਰਹੇ ਨੇ ਪਾਕਿਸਤਾਨ ਦੇ, ਸਾਡੇ ਸਿੱਖਸ ਆਫ ਅਮਰੀਕਾ ਦੇ ਡਾਇਰੈਕਟਰ ਨੇ। ਸਾਰੇ ਆਣਗੇ ਉੱਥੇ, ਬੱਚਿਆਂ ਨੂੰ ਆਸ਼ੀਰਵਾਦ ਦੇਣਗੇ। ਜੋ ਲੋੜ ਸੰਬੰਧੀ ਸਮੱਗਰੀ ਹੁੰਦੀ, ਸਮਾਨ ਹੁੰਦਾ, ਉਹ ਵੀ ਮਿਲੇਗਾ। ਪਹਿਲਾਂ ਸੁਖਮਨੀ ਸਾਹਿਬ ਹੋਏਗਾ, ਫਿਰ ਉਸ ਤੋਂ ਬਾਅਦ ਫਿਰ ਚਾਹ ਪ੍ਰਸ਼ਾਦ ਛਕਣਗੇ, ਜਿਹੜਾ ਪ੍ਰਬੰਧ ਕੀਤਾ ਗਿਆ ਸਿੱਖਸ ਆਫ ਅਮਰੀਕਾ ਵੱਲੋਂ। ਉਸ ਤੋਂ ਬਾਅਦ ਫਿਰ ਲਾਵਾਂ ਫੇਰੇ ਹੋਣਗੇ। ਲਾਵਾਂ ਫੇਰੇ ਤੋਂ ਬਾਅਦ ਫਿਰ ਜਸਦੀਪ ਜੀ ਧੰਨਵਾਦ ਕਰਨਗੇ, ਆਸ਼ੀਰਵਾਦ ਦੇਣਗੇ ਬੱਚੀ ਬੱਚੇ ਨੂੰ। ਉਸ ਤੋਂ ਬਾਅਦ ਫਿਰ ਲੰਗਰ ਛਕਾ ਕੇ ਸਾਰੀਆਂ ਰਸਮਾਂ ਪੂਰੀਆਂ ਹੋ ਜਾਣਗੀਆਂ। ਸੋ ਇੱਕ ਸਿੱਖਸ ਆਫ ਅਮਰੀਕਾ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ, ਕਿਉਂਕਿ ਪੰਜਾਬ ਨੂੰ ਲੋੜ ਹੈ ਇਸ ਟਾਈਮ। ਪੰਜਾਬ ਕਦੀ ਦਿੰਦਾ ਸੀ, ਅੱਜ ਲੈਣ ਦੀ ਸਥਿਤੀ ਤੇ ਆ ਗਿਆ। ਸਾਡੀਆਂ ਸਰਕਾਰਾਂ ਨੂੰ ਲੋੜ ਹੈ ਕੁਛ ਨਾ ਕੁਛ ਪੰਜਾਬੀਆਂ ਦੀ। ਵੱਡੇ ਵੱਡੇ ਇਸ਼ਤਿਹਾਰ ਲਾ ਕੇ ਕਹਿੰਦੇ ਅਸੀਂ ਇੰਨੇ ਪਲਾਨ, ਇੰਨੇ ਸ਼ਗਨ ਸਕੀਮ ਦਿੱਤੀ, ਲੇਕਿਨ ਅੱਜ ਤੱਕ ਮਿਲਿਆ ਕਿਸੇ ਨੂੰ ਨਹੀਂ ਸ਼ਗਨ ਸਕੀਮ। ਅਸੀਂ ਕਹਿ ਦਿੰਦੇ ਹਾਂ ਕਿ ਫਲਾਣੀ ਸ਼ਗਨ ਸਕੀਮ ਹੈ, ਢੁਕਵਾਣੀ ਹੈਗੀ ਆ, ਆਪਾਂ ਆਹ ਦੇਵਾਂਗੇ, ਉਹ ਦੇਵਾਂਗੇ, ਕੁਛ ਨਹੀਂ ਮਿਲਿਆ। ਇਹ ਐਨਆਰਆਈਆਂ ਦੇ ਸਿਰ ਤੇ ਚੱਲ ਰਿਹਾ, ਸਿੱਖਸ ਆਫ ਅਮਰੀਕਾ ਦੀ ਸੰਸਥਾ ਦੇ ਵਰਗੀਆਂ ਦੇ ਸਿਰ ਤੇ ਚੱਲ ਰਿਹਾ ਪੰਜਾਬ। ਪੰਜਾਬ ਇਸ ਟਾਈਮ ਬਹੁਤ ਸਥਿਤੀ ਮਾੜੀ ਹੈ ਪੰਜਾਬ ਦੇ ਵਿੱਚ। ਕਹਿਣ ਨੂੰ ਬਹੁਤ ਕੁਛ ਹੈ, ਜਿੱਦਾਂ ਦਾ ਸਾਡਾ ਮਾਨ ਹੈ ਨਾ, ਭਗਵੰਤ ਮਾਨ ਸੀਐਮ ਨੂੰ ਕਹਿ ਸਕਦੇ ਹਾਂ, ਜਿੱਦਾਂ ਦਾ ਉਹ ਹੈ, ਗੱਲਾਂ ਤੇ ਕੜਾਹ ਬਣਾਈ ਜਾਂਦਾ, ਨਹੀਂ ਉਹਦੇ ਨਾਲ ਨਹੀਂ ਚੱਲਣਾ, ਤੁਹਾਨੂੰ ਗਰਾਊਂਡ ਲੈਵਲ ਤੇ ਉਤਰਨਾ ਪੈਣਾ। ਉਹ ਜ਼ਮੀਨ ਤੋਂ ਆਪਣੇ ਪੈਰ ਛੱਡ ਚੁੱਕਾ, ਇਸੇ ਕਰਕੇ ਇੱਦਾਂ ਦੀਆਂ ਸੰਸਥਾ ਅੱਗੇ ਆਣ ਕੇ ਕੰਮ ਕਰ ਰਹੀਆਂ। ਜੀ ਖੰਨਾ ਜੀ।
ਔਰ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ, ਤੇ ਆਪਾਂ ਦੋ ਸ਼ਬਦ ਆਪਾਂ ਵੀਰ ਜੀ ਦੇ ਵੀ ਲਵਾਂਗੇ। ਸਵਾਗਤ ਹੈ ਅਮੇਜ਼ਿੰਗ ਦੀ, ਕੀ ਕਹਿਣਾ ਚਾਹੋਗੇ ਜਿਹੜਾ ਸਿੱਖ ਆਫ ਅਮਰੀਕਾ ਕਾਫੀ ਦੇਰ ਤੋਂ ਅੱਛੇ ਕੰਮ ਕਰਦਾ?
ਸਭ ਤੋਂ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ। ਸਿੱਖਸ ਆਫ ਅਮਰੀਕਾ ਨੂੰ ਮੈਂ ਆਪਣਾ ਅਦਾਰਾ ਆਪਣਾ ਪੰਜਾਬ ਦੇ ਚੰਡੀਗੜ੍ਹ ਮੈਨੇਜਿੰਗ ਡਾਇਰੈਕਟਰ ਵਜੋਂ ਉਹਨਾਂ ਨੂੰ ਵਧਾਈ ਦਿੰਦਾ ਹਾਂ, ਜੋ ਸਿੱਖਸ ਆਫ ਅਮਰੀਕਾ ਵਾਸ਼ਿੰਗਟਨ ਵਿੱਚ ਜੋ ਸਮਾਜ ਸੇਵੀ ਕੰਮਾਂ ਵਿੱਚ ਉਹ ਅੱਵਲ ਰਹੇ ਨੇ, ਉਹ ਹੁਣ ਪੰਜਾਬ ਵਿੱਚ ਆਪਣਾ ਇੱਕ ਬੇਸ ਲੈ ਕੇ, ਜਿਨ੍ਹਾਂ ਮੁੱਦਿਆਂ ਨੂੰ ਲੈ ਕੇ, ਜਿਨ੍ਹਾਂ ਭਲਾਈ ਸਕੀਮਾਂ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਕੇਂਦਰ ਸਥਾਪਿਤ ਕੀਤਾ ਗਿਆ ਹੈ ਪੰਜਾਬ ਦੇ ਲੁਧਿਆਣਾ ਸ਼ਹਿਰ ਦੇ ਵਿੱਚ। ਇੱਥੋਂ ਚੱਲ ਕੇ ਇਹ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਇਹਨਾਂ ਵੱਲੋਂ ਹੋਰ ਲੋਕ ਭਲਾਈ ਕਾਰਜਾਂ ਨੂੰ ਵਧਾਵਾ ਦਿੱਤਾ ਜਾਵੇਗਾ। ਅਤੇ ਮੈਂ ਸਿੱਖਸ ਆਫ ਅਮਰੀਕਾ ਦੇ ਜਸਦੀਪ ਸਿੰਘ ਜੱਸੀ ਜੀ ਨੂੰ ਵਧਾਈ ਦਿੰਦਾ, ਉਹਨਾਂ ਵੱਲੋਂ ਇਹ ਪੰਜਾਬ ਵਿੱਚ ਸ਼ੁਰੂ ਕੀਤੇ ਗਏ ਭਲਾਈ ਕਾਰਜਾਂ ਨੂੰ ਹੋਰ ਅੱਗੇ ਵਧਾਉਣਗੇ ਅਤੇ ਅਦਾਰਾ ਆਪਣਾ ਪੰਜਾਬ ਚੰਡੀਗੜ੍ਹ ਦੀ ਟੀਮ ਅਤੇ ਨਿਊਯਾਰਕ ਤੋਂ ਉਹਨਾਂ ਨੂੰ ਭਰਵਾਂ ਸਹਿਯੋਗ ਜਿਵੇਂ ਪਹਿਲਾਂ ਸੀਗਾ ਅਤੇ ਹੋਰ ਵੀ ਵਧੀਆ ਸਹਿਯੋਗ ਮਿਲਦਾ ਰਹੇਗਾ। ਅਤੇ ਅਸੀਂ ਵਧਾਈ ਦਿੰਦੇ ਹਾਂ ਪੂਰੀ ਸਿੱਖਸ ਆਫ ਅਮਰੀਕਾ ਦੀ ਟੀਮ ਨੂੰ, ਜਿਨ੍ਹਾਂ ਲੋਕ ਭਲਾਈ ਕਾਰਜਾਂ ਦੇ ਲਈ ਸਮੇਂ-ਸਮੇਂ ਸਿਰ ਜੋ ਵੀ ਪ੍ਰੋਗਰਾਮ ਉਲੀਕੇ ਨੇ, ਉਹਨਾਂ ਨੂੰ ਵਧੀਆ ਢੰਗ ਨਾਲ ਨੇਪਰੇ ਚਾੜ੍ਹਿਆ ਹੈ। ਧੰਨਵਾਦ।
ਔਰ ਬੜਾ ਅੱਛਾ ਮੈਸੇਜ ਦਿੱਤਾ ਹੈਗਾ ਵਾ, ਔਰ ਇਸ ਤਰ੍ਹਾਂ ਹੀ ਤੁਹਾਨੂੰ ਨਵੀਂ ਨਵੀਂ ਅਪਡੇਟਸ ਤੁਹਾਨੂੰ ਦਿਖਾਉਂਦੇ ਰਹਾਂਗੇ ਆਪਣੇ ਅਮੇਜ਼ਿੰਗ ਟੀਵੀ ਤੇ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਤੇ। ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।